ਸਿਆਣੇ ਕਹਿੰਦੇ ਨੇ, ਧੁਰੋਂ ਲਿਖਿਆਂ ਨੂੰ ਕੋਈ ਮਿਟੇ ਨਹੀਂ ਸਕਦਾ, ਹੱਥਾਂ ਦੀਆਂ ਲਕੀਰਾਂ ਨੂੰ ਕੋਈ ਮਿਟੇ ਨਹੀਂ ਸਕਦਾ, ਜਿਹੜਾ ਕਰਮਾਂ 'ਚ ਮਿਲਣਾ ਉਸ ਨੂੰ ਕੋਈ ਰੋਕ ਨਹੀਂ ਸਕਦਾ। ਇਹ ਗੱਲ ਸਹੀ ਹੁੰਦੀ ਬਾਰੇ ਦੱਸ ਰਿਹਾ, ਜਿਵੇਂ ਫਿਲਮਾਂ 'ਚ ਡਰਾਮਾ ਪਹਿਲਾਂ ਲਿਖਿਆ ਹੁੰਦਾ। ਸਾਡੇ ਪਿੰਡ ਵਿੱਚ ਵੀ ਉੱਤਮ ਸਿੰਘ ਦੇ ਤਿੰਨ ਮੁੰਡੇ ਸੀ, ਇੱਕ ਰਾਜਾ, ਦੂਜਾ ਵਜ਼ੀਰ ਤੇ ਤੀਜਾ ਪਾਲ ਪਾਲਾ ਛੋਟਾ। ਦੋ ਕੁੜੀਆਂ ਸੀ, ਕੁੜੀਆਂ ਵਿਆਹ ਦਿੱਤੀਆਂ, ਰਾਜੇ ਤੇ ਵਜ਼ੀਰ ਨੂੰ ਵਿਆਹ ਦਿੱਤਾ। ਉਹਨਾਂ ਸਮਿਆਂ 'ਚ ਬਜ਼ੁਰਗ ਬਹੁਤ ਸੋਚਦੇ, ਧੀਆਂ ਭੈਣਾਂ ਦੀ ਇੱਜ਼ਤ ਤੇ ਉਸਦੇ ਮਾਂ-ਪਿਓ ਦੀ ਇੱਜ਼ਤ, ਬਸ ਜ਼ਬਾਨ ਹੀ ਕੋਰਟ ਦੇ ਕਾਗਜ਼ਾਂ ਵਾਂਗ ਸੀ। ਵਿਆਹ ਵਰਗੇ ਰਿਸ਼ਤੇ ਕਰਨ ਲੱਗੇ ਨਾ ਮੁੰਡਾ ਕੁੜੀ ਨੂੰ ਦੇਖਦਾ, ਕੁੜੀ ਨੇ ਤਾਂ ਦੇਖਣਾ ਹੀ ਕੀ ਸੀ। ਗੱਲ ਹੈ ਅੱਸੀ ਤੋਂ ਪਹਿਲਾਂ ਦੀ। ਬਸ ਮਾਂ-ਪਿਓ ਇੱਕ ਰੁਪਏ ਸ਼ਗਨ ਦੇ ਸਭ ਰਿਸ਼ਤਾ ਪੱਕਾ ਕਰ ਦਿੰਦੇ ਸੀ। ਨਹੀਂ ਗੱਲ ਸਿਰੇ ਚੜ੍ਹਦੀ, ਉਹ ਬਹਾਨਾ ਕਰ ਦਿੰਦੇ ਸੀ। ਦੋਨੋਂ ਧਿਰਾਂ ਸਮਝ ਜਾਂਦੀਆਂ ਕਿ ਕਿਸੇ ਨੇ ਸ਼ਗਨ 'ਚ ਕੁਝ ਨਹੀਂ ਦਿੱਤਾ, ਸਲਾਹ ਕਰਕੇ ਦੱਸ ਦੇਵਾਂਗੇ ਇਹ ਕਹਿਣਾ। ਮੰਨ ਲਵੋ ਰਿਸ਼ਤਾ ਅੱਗੇ ਨਹੀਂ ਵਧਣਾ। ਕਈ ਵਾਰੀ ਬਰਾਤ ਖਾਲੀ ਵੀ ਮੁੜ ਜਾਂਦੀ ਜਾਂ ਸ਼ਗਨ ਤੋਂ ਬਾਅਦ ਕੋਈ ਧਿਰ ਰਿਸ਼ਤਾ ਤੋੜ ਲੈਂਦੀ। ਇਹ ਉਹਨਾਂ ਸਮਿਆਂ 'ਚ ਪਰਿਵਾਰ ਲਈ ਮੌਤ ਦੇ ਬਰਾਬਰ ਸੀ। ਪਿੰਡ 'ਚ ਇੱਜ਼ਤ ਨਾ ਰਹਿੰਦੀ, ਮੁੜ ਸਾਕ ਸਿਰੇ ਨਾ ਲੱਗਦਾ। ਰਾਜਾ ਵਜ਼ੀਰ ਵਿਆਹੇ ਗਏ, ਰਹਿ ਗਿਆ ਨਾਲ ਜਿਹੜਾ ਛੋਟੀ ਉਮਰ 'ਚ ਟਰੱਕ ਡਰਾਈਵਰ ਬਣ ਗਿਆ ਸੀ। ਅਠਾਰਾਂ ਵੀਹ ਸਾਲ 'ਚ ਉਸ ਦਾ ਵਿਆਹ ਵੀ ਕਰ ਦਿੱਤਾ। ਪਾਲ ਨੇ ਕੁੜੀ ਬਿਨਾਂ ਦੇਖੇ ਵਿਆਹ ਦੇ ਚਾਅ 'ਚ ਹਾਂ ਕਰਤੀ। ਵਿਆਹ ਹੋ ਗਿਆ। ਪੰਦਰਾਂ ਵੀਹ ਦਿਨ ਬੀਤੇ। ਵਿਆਹ ਹੋਣ 'ਤੇ ਪਾਲ ਨੇ ਪਰਿਵਾਰ 'ਚ ਝਗੜਾ ਕਰਨ ਲੱਗਿਆ, ਤੁਸੀਂ ਕਿਹੋ ਜਿਹੀ ਕੁੜੀ ਨਾਲ ਵਿਆਹ ਕਰਤਾ? ਇੱਕ ਭਾਰੀ ਸੀ, ਦੂਜਾ ਰੰਗ ਵੀ ਕਾਲਾ ਸੀ, ਇੱਕ ਉਂਝ ਦਿਮਾਗ ਤੋਂ ਥੋੜ੍ਹੀ ਮੋਟੀ, ਜ਼ਬਾਨੋਂ ਭੋਲੀ, ਤੋਤਲਾਪਣ ਸੀ ਬੋਲਾਂ 'ਚ। ਪਾਲ ਘਰਵਾਲੀ ਨਾਲੋਂ ਸੁਥਰਾ ਸੀ। ਟਰੱਕ ਡਰਾਈਵਰ ਦੀ ਉਸ ਸਮੇਂ ਬਹੁਤ ਉੱਕਤ ਸੀ। ਡਰਾਈਵਰ ਸਿਰ 'ਤੇ ਗੱਡੀ ਹੁੰਦੀ ਸੀ। ਡਰਾਈਵਰ ਬਹੁਤ ਘੱਟ ਮਿਲਦੇ ਸੀ। ਮਾਲਕ ਗੱਡੀ ਦਾ ਡਰਾਈਵਰ ਨੂੰ ਜਵਾਈਆਂ ਵਾਂਗ ਇੱਜ਼ਤ ਦਿੰਦਾ। ਚਾਰ ਪੈਸੇ ਵੀ ਡਰਾਈਵਰ ਦੇ ਚੰਗੇ ਬਣਦੇ ਸੀ। ਨਾਲ ਨਸ਼ਾ ਰਹਿਤ ਸੀ। ਸ਼ਰਾਬ ਵੀ ਕਦੇ ਕਦਾਈਂ ਪੀਂਦਾ। ਪੈਸੇ ਬਚਦੇ ਸੀ, ਕੋਲ ਜਮ੍ਹਾਂ ਹੋ ਗਏ, ਪਰ ਜਨਾਨੀ ਚੰਗੀ ਨਾ ਲੱਗੀ। ਅਖੀਰ ਨੂੰ ਵਿਆਹ ਤੋਂ ਤਿੰਨ ਮਹੀਨੇ ਬਾਅਦ ਫੈਸਲਾ ਹੋ ਗਿਆ। ਕੁੜੀ ਦਾ ਪਰਿਵਾਰ ਵੀ ਪੈਰਾਂ 'ਤੇ ਸੀ। ਗਹਿਣੇ ਚੰਗੇ ਪਾਏ ਸੀ, ਦਹੇਜ ਦਾ ਸਮਾਨ ਵੀ ਚੰਗਾ ਦਿੱਤਾ ਸੀ। ਇੱਕ ਕਾਰਨ ਸੀ ਕੁੜੀ 'ਚ ਜਿਹੜੀਆਂ ਗੱਲਾਂ ਦੱਸੀਆਂ, ਕੁਦਰਤੀ ਘਾਟ ਉਸ ਕਰਕੇ ਲਾਲਚ ਵੀ ਦਿੱਤਾ ਸੀ, ਕੁੜੀ ਸੁੱਖੀ ਸਾਂਦੀ ਵਸਦੀ ਰਹੂ, ਪਰ ਨਸੀਬਾਂ 'ਚ ਕੁਝ ਹੋਰ ਸੀ। ਕੁੜੀ ਦੇ ਪਰਿਵਾਰ ਵਾਲੇ ਦਿੱਤਾ ਦਹੇਜ ਸਮਾਨ, ਗਹਿਣੇ ਸਭ ਇਕੱਠਾ ਕਰ, ਬੈੱਡ ਪੇਟੀ, ਭਾਰਾ ਸਮਾਨ ਇੱਕ ਟਰੱਕ 'ਚ ਲੱਦ ਲੈ ਕੇ ਤੁਰ ਪਏ। ਕਿਸੇ ਇੱਕ ਦੂਜੇ ਦਾ ਕੁਝ ਨਹੀਂ ਰੱਖਿਆ, ਪਰ ਦੋਨਾਂ ਪਰਿਵਾਰਾਂ 'ਚ ਉਦਾਸੀ ਸੀ, ਬੇਸ਼ਰਮੀ ਸੀ ਚਿਹਰੇ 'ਤੇ। ਕੁੜੀ ਵਾਲੇ ਖਰੜ ਕੋਲ ਦੇ ਸੀ, ਮੁੰਡਾ ਸਮਰਾਲੇ ਖਮਾਣੋ ਸਾਈਡ ਤੋਂ। ਇੱਕ ਕੁੜੀ ਵਾਲਿਆਂ ਦੀ ਰਿਸ਼ਤੇਦਾਰੀ ਆਪਣੇ ਪਿੰਡ ਦੇ ਜਾਂਦੇ ਰਸਤੇ ਵਿਚਕਾਰ ਸੀ, ਇੱਕ ਮੇਨ ਰੋਡ 'ਤੇ ਕਸਬੇ 'ਚ। ਵਿਚਾਰੇ ਸ਼ਰਮ ਦੇ ਮਾਰੇ ਕਿ ਹੁਣ ਕੀ ਬਣੂ ਇਸ ਦਾ। ਇੱਕ ਤਾਂ ਕੁਦਰਤੀ ਘਾਟਾਂ ਸੀ, ਅਨਪੜ੍ਹ ਵੀ ਸੀ। ਇੱਕ ਵਿਆਹ ਦਾ ਫੈਸਲਾ ਛੱਡ ਛਡਾਈ ਹੋ ਗਿਆ, ਕੁੜੀ 'ਤੇ ਦਾਗ ਲੱਗ ਗਿਆ। ਇੱਕ ਸਾਕ ਬਹੁਤ ਔਖਾ ਹੋਣਾ, ਚੰਗਾ ਮੁੰਡਾ ਲੱਭਣਾ ਨਹੀਂ ਕੁਆਰਾ, ਕੋਈ ਜ਼ਰੂਰਤਮੰਦ ਛੱਡਿਆ ਲੱਭਣਾ, ਉਹ ਵੀ ਜੇ ਮੰਨੇ। ਉਹਨਾਂ ਸਮਿਆਂ 'ਚ ਕੁੜੀ ਵਾਲਿਆਂ ਦੀ ਇਹ ਹਾਲਤ ਸੀ। ਪਰ ਉਹ ਵਿਚਾਰੇ ਕੁੜੀ ਦਾ ਦਿੱਤਾ ਦਹੇਜ ਜਿਹੜਾ ਵਾਪਸ ਲੈ ਚੱਲੇ ਸੀ, ਉਹ ਸਾਰਾ ਸਮਾਨ ਰਸਤੇ ਪੈਂਦੀ ਰਿਸ਼ਤੇਦਾਰੀ 'ਚ ਛੱਡ ਗਏ। ਉਹਨਾਂ ਕੋਲ ਥਾਂ ਚੰਗੀ ਸੀ ਵਰਤਣ ਨੂੰ ਤੇ ਜ਼ਮੀਨ ਵੀ ਚੰਗੀ ਸੀ। ਦਹੇਜ 'ਚ ਸਮਾਨ ਉਹਨਾਂ ਦੇ ਘਰ ਰੱਖ ਦਹੇਜ ਦਾ ਸਮਾਨ ਉਹਨਾਂ ਦੇ ਘਰ ਰੱਖ ਦਿੱਤਾ। ਗਹਿਣੇ ਦੀ ਪੇਟੀ 'ਚ ਸੰਭਾਲ ਗਹਿਣੇ ਵੀ ਪੇਟੀ 'ਚ ਸੰਭਾਲ ਕੇ ਰੱਖ ਦਿੱਤੇ। ਉਦਾਸ ਹੋਏ ਰੋਂਦੇ ਹੋਏ ਇਹ ਸੋਚ, ਜਦੋਂ ਕਿਤੇ ਇਸ ਕੁੜੀ ਦਾ ਦੀ ਕਿਤੇ ਗੱਲ ਬਣੀ ਤਾਂ ਇਹ ਸਮਾਨ ਉਸੇ ਤਰ੍ਹਾਂ ਨਾਲ ਦੇ ਦੇਵਾਂਗੇ। ਉੱਧਰ ਪਾਲ ਦੇ ਨਾਲ ਪਰਿਵਾਰ ਉਸਦਾ ਕੁੱਤੇ ਖਾਣੀ ਕਰਨ ਲੱਗ ਪਿਆ ਕਿ ਤੈਂ ਕਿਸੇ ਦੀ ਧੀ ਨਾਲ ਕੀ ਕਰਿਆ, ਕੀ ਬੀਤਦੀ ਹੋਊ ਉਸਦੇ ਪਰਿਵਾਰ 'ਤੇ, ਸਾਡੇ ਰਿਸ਼ਤੇਦਾਰੀ 'ਚ ਕੀ ਇੱਜ਼ਤ ਰਹਿ ਗਈ। ਪਿੰਡ 'ਚ ਪਾਲ ਚੁੱਪ ਕਰਕੇ ਪਤਾ ਨਹੀਂ ਪਛਤਾਉਂਦਾ ਰਹਿੰਦਾ। ਉਹ ਘਰੋਂ ਜੁੱਤੀਆਂ ਤੋਂ ਬਚਣ ਲਈ ਆਪਣੇ ਮਿੱਤਰ ਕੋਲ ਬੰਬੇ ਚਲਾ ਗਿਆ ਗੱਡੀ ਚਲਾਉਣ ਲਈ। ਪਾਲ ਨੇ ਉੱਥੇ ਵਧੀਆ ਕਮਾਈ ਕੀਤੀ। ਨਸ਼ਾ ਰਹਿਤ ਸੀ, ਬੇਸ਼ਰਮੀ ਦਾ ਮਾਰਿਆ ਦਸ ਸਾਲ ਪਿੰਡ ਨਾ ਵੜਿਆ। ਚੜ੍ਹਦੀ ਜਵਾਨੀ ਸੀ, ਕੋਈ ਘਾਟ ਨਾ ਲੱਗੀ, ਪਰ ਉਮਰ ਹੋ ਗਈ ਸੀ ਵੀਹ ਤੋਂ ਬੱਤੀ ਸਾਲ ਦੀ। ਪਾਲ ਨੂੰ ਲੱਗਿਆ ਜੇ ਹੁਣ ਵਿਆਹ ਨਾ ਹੋਇਆ, ਸਾਲ ਦੋ ਸਾਲ ਬਾਅਦ ਕਹਾਣੀ ਖਤਮ। ਪਾਲ ਦਸ ਗਿਆਰਾਂ ਸਾਲ ਬਾਅਦ ਪਿੰਡ ਆਇਆ। ਉਸ ਦੇ ਹਮਜਮਾਤੀ ਸਭ ਵਿਆਹੇ ਗਏ ਸੀ। ਪਿੰਡ 'ਚ ਰਿਸ਼ਤੇ ਵੀ ਰਿਸ਼ਤੇ ਸੀ, ਬੱਚੇ ਸੀ ਸਭ ਕੋਲ। ਪਰ ਪਾਲ ਜਦੋਂ ਘਰ ਰਿਹਾ, ਪਰਿਵਾਰ ਨੂੰ ਵਿਆਹ ਲਈ ਕਹਿਣ ਲੱਗਿਆ। ਪਾਲ ਦੇ ਭਾਈ ਨਜ਼ਾਰੇ ਲੈ ਰਹੇ ਸੀ।
ਜਨਾਨੀਆਂ ਨਾਲ ਰਾਤਾਂ ਨੂੰ ਨਜ਼ਾਰੇ ਦੀ ਰੋਟੀ ਖਾਂਦੇ। ਪਾਲ ਦੀ ਮਾਂ ਅੱਖਾਂ ਤੋਂ ਅੰਨ੍ਹੀ ਹੋ ਗਈ। ਹੁਣ ਅੰਨ੍ਹੀ ਦੇ ਰੋਟੀ ਪਾਣੀ ਵੱਸ 'ਚ ਨਹੀਂ ਸੀ। ਭਰਜਾਈਆਂ ਡਰਦੀਆਂ ਨੇੜੇ ਨਹੀਂ ਜਾਂਦੀਆਂ ਸੀ। ਡਰਾਈਵਰ ਬਦਨਾਮ ਸੀ ਜਨਾਨੀ ਪੱਖੋਂ। ਹਨੇਰੇ ਸਵੇਰੇ ਘਰ ਆਉਂਦਾ, ਰੋਟੀ ਜਿਹੋ ਜਿਹੀ ਠੰਡੀ ਤੱਤੀ ਮਿਲ ਗਈ, ਖਾ ਲੈਂਦਾ। ਪਾਲ ਕੱਲੇ ਨੂੰ ਘਰ ਦੀਆਂ ਕੰਧਾਂ ਖਾਣ ਨੂੰ ਆਉਂਦੀਆਂ। ਭਾਈਆਂ ਮਿੱਤਰਾਂ ਦੇ ਪਰਿਵਾਰ ਦੇਖ ਕੇ ਰੋਵੇ। ਕੋਈ ਸਾਕ ਵਾਲਾ ਆਵੇ, ਨਾਲ ਵੀ ਸਰੀਰ ਤੋਂ ਨਾਲ ਸਰੀਰ ਤੋਂ ਵੀ ਹੁਣ ਭਾਰਾ ਹੋਣ ਲੱਗਿਆ। ਇੱਕ ਉਮਰ ਬੀਤ ਰਹੀ ਸੀ। ਉਹਨਾਂ ਸਮਿਆਂ ਵਿੱਚ ਮੁੰਡੇ ਦੇ ਵਿਆਹ ਦੀ ਉਮਰ ਸੋਲਾਂ ਸਤਾਰਾਂ ਸਾਲ, ਹੱਦ ਵੀਹ ਮੰਨੀ ਜਾਂਦੀ ਸੀ। ਕੁੜੀ ਦੋ ਤਿੰਨ ਸਾਲ ਛੋਟੀ ਹੁੰਦੀ ਸੀ ਜਾਂ ਬਰਾਬਰ ਦੀ ਹੁੰਦੀ ਸੀ। ਪੜ੍ਹਾਈਆਂ ਵੱਧ ਨਹੀਂ ਸੀ, ਜਾਂ ਤਾਂ ਦਸ ਬਾਰਾਂ ਪੜ੍ਹਿਆ ਹੁੰਦਾ ਜਾਂ ਅੱਠਵੀਂ ਜਾਂ ਪੰਜਵੀਂ ਤੋਂ ਵੱਧ ਨਹੀਂ ਸੀ। ਆਮ ਘਰਾਂ, ਗਰੀਬ ਘਰਾਂ ਦੀਆਂ ਕੁੜੀਆਂ ਪੰਜ ਮਸਾਂ, ਕੋਈ ਕੋਈ ਕੁੜੀ ਦਾ ਕੁੜੀ ਬਾਰ੍ਹਵੀਂ ਪੜ੍ਹਦੀ ਸੀ। ਸ਼ਹਿਰ 'ਚ ਰਹਿਣ ਵਾਲੀਆਂ ਇਹਨਾਂ ਤੋਂ ਵੱਧ ਪੜ੍ਹ ਜਾਂਦੀਆਂ। ਸਕੂਲ ਕਾਲਜ ਬਹੁਤ ਘੱਟ ਸੀ, ਆਵਾਜਾਈ ਦੇ ਸਾਧਨ ਵੀ ਬਹੁਤ ਘੱਟ ਸੀ। ਕੁੜੀਆਂ ਤਾਂ ਹੁਣ ਸੇਫ ਨਹੀਂ। ਸਾਡੀ ਸੋਚ ਕੁੜੀਆਂ ਪ੍ਰਤੀ ਹੁਣ ਵੀ ਤਕਰੀਬਨ ਉਹੀ ਹੈ ਪੁਰਾਣੀ। ਉਹ ਸਮਿਆਂ 'ਚ ਫਿਰ ਦੇਖੋ ਕੁੜੀਆਂ ਕਿੰਨੀਆਂ ਆਜ਼ਾਦ ਸੀ। ਪਾਲ ਵਿਚਾਰਾ ਘਰ 'ਚ ਬਸ ਸਮਾਂ ਕੱਢਦਾ। ਹਫ਼ਤਾ ਦਸ ਦਿਨ ਵੀ ਦਸ ਦਿਨ ਮਹੀਨੇ ਮਹੀਨਾ ਬੀਤ ਜਾਣ ਬਾਅਦ ਘਰ ਆਉਂਦਾ। ਉਦਾਸੀ 'ਚ ਰਾਤ ਕੱਟ ਕੇ ਨਿਕਲ ਜਾਂਦਾ। ਘਰ ਦੀਆਂ ਕੰਧਾਂ ਟੁੱਟ ਟੁੱਟ ਪੈਂਦੀਆਂ। ਉਮਰ ਬੱਤੀ ਤੋਂ ਉੱਪਰ ਚਲੀ ਗਈ। ਇੱਕ ਡਰਾਈਵਰ ਹੋਣ ਕਰਕੇ ਜਨਾਨੀ ਘਰ ਦੇ ਨੇੜੇ ਨਹੀਂ ਆਉਂਦੀ ਸੀ। ਅਖੀਰ ਪਾਲ ਨੇ ਘਰ 'ਚ ਕਾਟੋ ਕਲੇਸ਼ ਕਰ ਦਿੱਤਾ, ਕੋਈ ਬੱਚਿਆਂ ਵਾਲੀ ਛੱਡੀ ਵਿਧਵਾ ਹੀ ਲਿਆ ਦਿਓ। ਹੁਣ ਪਹਿਲਾਂ ਵਾਲੀ ਨਾਲ ਫੈਸਲੇ ਨੂੰ ਬਾਰਾਂ ਤੇਰਾਂ ਸਾਲ ਹੋ ਗਏ ਸੀ। ਉਸਦੇ ਤਾਂ ਬੱਚੇ ਵੀ ਹੋ ਗਏ ਹੋਣਗੇ। ਪਰ ਕਹਿੰਦੇ ਸੰਜੋਗ ਪਾਲ ਦੇ ਪਰਿਵਾਰ ਨੂੰ ਉੜਦੀ ਉੜਦੀ ਖਬਰ ਲੱਗੀ, ਕੁੜੀ ਜਿਹੜੀ ਨਾਲ ਫੈਸਲਾ ਕੀਤਾ ਸੀ ਉਹ ਹਾਲੇ ਉਸੇ ਤਰ੍ਹਾਂ ਆਪਣੇ ਪੇਕੇ ਘਰ ਬੈਠੀ ਹੈ। ਸੁਣਿਆ ਦਹੇਜ ਦਾ ਸਮਾਨ ਵੀ ਰਸਤੇ 'ਚ ਉਸੇ ਤਰ੍ਹਾਂ ਪਿਆ। ਪਰ ਪੱਕੀ ਖਬਰ ਸੀ ਨਾ ਦਿਲ ਨੂੰ ਲੱਗੇ, ਪਰ ਬਜ਼ੁਰਗਾਂ ਨੂੰ ਇੱਕ ਖਬਰ ਸੱਚੀ ਸੀ। ਇਹ ਪਤਾ ਕਰ ਲਿਆ ਸੀ, ਪਰ ਕੁੜੀ ਦੇ ਪਰਿਵਾਰ ਵਾਲੇ ਕੋਲ ਜਾਵੇ ਕੌਣ? ਸਭ ਬੇਇੱਜ਼ਤੀ ਮੰਨ ਰਹੇ ਸੀ ਕਿ ਮੂੰਹ ਕੀ ਮੂੰਹ ਲੈ ਕੇ ਜਾਵਾਂਗੇ, ਕਿਵੇਂ ਦੁਬਾਰਾ ਲਿਆਉਣ ਨੂੰ ਕਹਾਂਗੇ, ਲੋਕ ਹੱਸਣਗੇ, ਕੁੜੀਆਂ ਵਾਲੇ ਬੇਇੱਜ਼ਤੀ ਕਰਨਗੇ। ਦੋ ਤਿੰਨ ਦਿਨ ਬੀਤ ਦੋ ਤਿੰਨ ਦਿਨ ਪਾਲ ਆਪਣੇ ਬਜ਼ੁਰਗਾਂ ਨੂੰ ਕਹੀ ਗਿਆ, ਜਾਓ ਕੁੜੀ ਦੇ ਘਰ। ਪਾਲ ਦੇ ਮਾਮੇ, ਨਾਨੇ, ਜੀਜੇ, ਭੈਣ ਜਾਣੀ ਕਿ ਖਾਸ ਰਿਸ਼ਤੇਦਾਰਾਂ ਦੀਆਂ ਮਿੰਨਤਾਂ ਕੀਤੀਆਂ, ਪਰ ਸਭ ਬੇਇੱਜ਼ਤੀ ਸਮਝ ਰਹੇ ਸੀ। ਇੱਕ ਇਹ ਸੀ ਕਿ ਇਹ ਫਿਰ ਮੁੱਕਰ ਗਿਆ ਤਾਂ ਵੱਧ ਬੇਇੱਜ਼ਤੀ ਹੈ। ਪਰ ਅਖੀਰ ਸ਼ਾਮ ਨੂੰ ਪਾਲ ਗੱਡੀ ਟਰੱਕ ਲੈ ਕੇ ਘਰ ਆ ਗਿਆ। ਪੈਗ ਲਾਏ ਸੀ। ਪਿਓ ਤੇ ਭਾਈ ਨੂੰ ਕਹਿਣ ਲੱਗਿਆ ਕਿ ਉਹ ਹਾਲੇ ਆਪਣੇ ਘਰੇ ਹੈ, ਤੁਸੀਂ ਮੇਰੇ ਨਾਲ ਚੱਲੋ, ਹੁਣੇ ਲਿਆਉਂਦੇ ਹਾਂ। ਪਰ ਕੋਈ ਬੇਇੱਜ਼ਤੀ ਦਾ ਮਾਰਿਆ ਨਹੀਂ ਮੰਨਿਆ। ਪਾਲ ਨੇ ਗੱਡੀ ਸਟਾਰਟ ਕੀਤੀ। ਸਭ ਨੂੰ ਇਹ ਲੱਗਿਆ ਕਿ ਪਾਲ ਗੱਡੀ ਭਰ ਕੇ ਫਿਰ ਕਿਤੇ ਬੰਬੇ ਗੁਹਾਟੀ ਜਾਊ, ਹੁਣ ਨਹੀਂ ਮਹੀਨਾ ਆਉਂਦਾ। ਪਰ ਪਾਲ ਦਿਲ ਤਕੜਾ ਕਰਕੇ ਆਪਣੇ ਸਹੁਰੇ ਘਰ ਜਾ ਵੜਿਆ। ਆਪਣੇ ਸਾਲੇ ਸਹੁਰੇ ਸੱਸ ਅੱਗੇ ਹੱਥ ਬੰਨ੍ਹ ਖੜ੍ਹਿਆ। ਬਜ਼ੁਰਗਾਂ ਦੇ ਪੈਰੀਂ ਹੱਥ ਲਾਏ। ਕੀਤੀ ਗਲਤੀ ਤੇਰਾਂ ਸਾਲ ਪਹਿਲਾਂ ਦੀ ਲਈ ਮਾਫ਼ੀ ਮੰਗੀ। ਕੁੜੀ ਦਾ ਪਰਿਵਾਰ ਸਾਊ ਸੀ। ਇੱਕ ਘਰੇ ਬੈਠੀ ਕੁੜੀ ਝੱਲੀ ਨਹੀਂ ਜਾਂਦੀ ਸੀ। ਉਮਰ ਬੀਤ ਰਹੀ ਸੀ। ਇੱਕ ਘਾਟਾ ਕੁਦਰਤੀ ਕੁਦਰਤ ਪੱਖੋਂ ਕੁੜੀ ਨੂੰ ਲੋੜਵੰਦਾਂ ਦੇ ਰਿਸ਼ਤੇ ਆਏ, ਪਰ ਉਹ ਕੁੜੀ ਕਹਿੰਦੀ ਸੀ ਕਿ ਵਿਆਹ ਇੱਕ ਵਾਰ ਹੁੰਦਾ ਹੈ, ਮੇਰੀ ਕਿਸਮਤ 'ਚ ਵਿਆਹ ਦਾ ਸੰਜੋਗ ਨਹੀਂ, ਮੈਂ ਇਸੇ ਤਰ੍ਹਾਂ ਜ਼ਿੰਦਗੀ ਕੱਢ ਲੈਣੀ, ਕਿਸੇ ਹੋਰ ਦੇ ਘਰ ਨੂੰਹ ਬਣ ਕੇ ਨਹੀਂ ਜਾਣਾ। ਬੜਾ ਸਿਦਕ ਰੱਖਿਆ ਕੁੜੀ ਨੇ। ਉਸ ਉਸਨੇ ਤੇ ਉਸਦੇ ਪਰਿਵਾਰ ਨੇ ਵੀ ਭਾਣਾ ਮੰਨ ਲਿਆ ਸੀ। ਪਰ ਕੁਦਰਤ ਨੇ ਕੀ ਲਿਖਿਆ ਕਰਮਾਂ 'ਚ, ਉਹ ਕੁਦਰਤ ਜਾਣਦੀ ਸੀ, ਜਿਹੜੀ ਪਾਲ ਨੂੰ ਉਸ ਦੇ ਘਰ ਲਿਆਈ ਖੜ੍ਹੀ। ਪਰਿਵਾਰ ਨੇ ਕੁੜੀ ਤੋਂ ਪੁੱਛਿਆ। ਕੁੜੀ ਕਹਿੰਦੀ ਇਸ ਦੇ ਨਾਲ ਚਲੀ ਜਾਊਂ। ਇਸ ਨਾਲ ਲਾਵਾਂ ਲਈਆਂ ਗੁਰੂ ਘਰ। ਪਾਲ ਨੇ ਆਪਣੀ ਜਨਾਨੀ ਤੋਂ ਗਲਤੀ ਮੰਨੀ, ਸਹੁੰ ਖਾਧੀ, ਤੁਹਾਨੂੰ ਮੇਰੇ ਵੱਲੋਂ ਕੋਈ ਸ਼ਿਕਾਇਤ ਨਹੀਂ ਮਿਲੂ। ਪਰਿਵਾਰ ਕੁੜੀ ਵਾਲਾ ਹਾਲੇ ਦਿਨ 'ਚ ਕਹਿੰਦਾ ਸੀ ਲੈ ਜਾਣ ਨੂੰ, ਨਾਲੇ ਚਾਰ ਬੰਦੇ ਲੈ ਕੇ ਆਉਣ ਨੂੰ। ਪਾਲ ਕਹਿੰਦਾ ਜਾਣਾ ਤਾਂ ਹੁਣੇ। ਕੁੜੀ ਵੀ ਸਹਿਮਤ ਸੀ। ਰਾਤ ਦੇ ਨੌ ਵਜੇ ਕੁੜੀ ਨੇ ਲੀੜਾ ਕੱਪੜਾ ਚੁੱਕਿਆ, ਗੱਡੀ 'ਚ ਬੈਠੀ। ਉਸ ਦੇ ਨਾਲ ਉਸਦੇ ਦੋ ਭਰਾ ਵੀ ਬੈਠ ਗਏ। ਜਿੱਥੇ ਦਹੇਜ ਦਾ ਸਮਾਨ ਪਿਆ ਸੀ, ਉੱਥੇ ਗੱਡੀ ਰੋਕੀ। ਰਸਤੇ 'ਚ ਆਂਢ ਗੁਆਂਢ ਦੇ ਚਾਰ ਬੰਦੇ ਲਏ। ਦਹੇਜ ਦਾ ਸਮਾਨ ਜਿਵੇਂ ਤਰਪਾਲ ਪਾ ਕੇ ਕਮਰੇ 'ਚ ਰੱਖ ਕੇ ਗਏ ਸੀ, ਉਸੇ ਤਰ੍ਹਾਂ ਢੱਕਿਆ ਪਿਆ ਸੀ। ਉਸ ਰਿਸ਼ਤੇਦਾਰ ਨੇ ਵੀ ਹੱਥ ਨਹੀਂ ਲਾਇਆ, ਸਮਾਨ ਕੀ ਹੈ ਕੀ ਨਹੀਂ। ਸਮਾਨ ਰੱਖਿਆ ਗੱਡੀ 'ਚ ਤੇ ਗੱਡੀ ਨਾਲ ਪਿੰਡ ਆ ਗਏ।
ਜਦੋਂ ਉਸ ਦੇ ਨਾਲ ਫੈਸਲੇ ਵਾਲੀ ਛੱਡੀ ਜਨਾਨੀ ਉਤਰੀ, ਪਹਿਲਾਂ ਤਾਂ ਪਹਿਚਾਣ ਨਾ ਆਈ ਪਰਿਵਾਰ ਨੂੰ। ਜਦੋਂ ਨਾਲ ਭਾਈ ਦੇਖੇ ਉਸਦੇ, ਪਹਿਚਾਣ ਗਏ। ਹਲਾ ਹਲਾ ਆਂਢ ਗੁਆਂਢ 'ਚ ਸ਼ਗਨ ਦੇ ਤੇਲ ਚੋਏ, ਮੁਹੱਲੇ ਵਿੱਚ ਫੁੱਲ ਚਰਚਾ। ਪਾਲ ਨੇ ਆਪਣੇ ਹਿੱਸੇ 'ਚ ਆਈ ਥਾਂ 'ਚ ਦੋ ਕਮਰੇ ਪੱਕੇ ਬਣਾਏ ਸੀ। ਸਮਾਨ ਉੱਥੇ ਫਿੱਟ ਕਰ ਦਿੱਤਾ। ਸਮਾਨ ਵਿੱਚ ਲੀੜਾ ਕੱਪੜਾ ਕੁਝ ਖਰਾਬ ਹੋ ਗਿਆ ਸੀ, ਪਰ ਪੇਟੀ 'ਚ ਰੱਖੇ ਗਹਿਣੇ ਸਭ ਦੇਖ ਕੇ ਹੈਰਾਨ ਰਹਿ ਗਏ ਤੇ ਕੁੜੀ ਵਾਲੇ ਆਪਣੇ ਰਿਸ਼ਤੇਦਾਰਾਂ ਦੀ ਇਮਾਨਦਾਰੀ ਦੇ ਮੁਰੀਦ ਬਣ ਗਏ। ਪਿੰਡ 'ਚ ਚਰਚਾ ਹੋਣ ਲੱਗੀ, ਸਾਰੇ ਹੀ ਧੁਰੋਂ ਲਿਖੇ ਸੰਜੋਗ ਦੀ ਸਾਰੀ ਧੁਰੋਂ ਲਿਖੇ ਸੰਜੋਗ ਦੀ ਗੱਲ ਹੈ। ਧੰਨ ਹੈ ਉਹ ਕੁੜੀ ਜਿਸ ਨੇ ਸਿਦਕ ਰੱਖਿਆ, ਵਾਹਿਗੁਰੂ ਤੇ ਭਰੋਸਾ ਰੱਖਿਆ। ਸੁਣਿਆ ਉਹ ਕੁੜੀ ਕਹਿੰਦੀ ਹੁੰਦੀ ਸੀ ਕਿ ਇੱਕ ਦਿਨ ਉਸ ਨੂੰ ਛੱਡਣ ਵਾਲਾ ਆਪ ਲੈ ਕੇ ਜਾਊ ਘਰੋਂ ਮੈਨੂੰ ਇੱਜ਼ਤ ਦੇ ਨਾਲ, ਨਹੀਂ ਤਾਂ ਮੈਂ ਇਸੇ ਤਰ੍ਹਾਂ ਰਹਿਣਾ। ਵਾਹਿਗੁਰੂ ਤੇ ਕੀਤਾ ਭਰੋਸਾ ਤੇ ਉਸ ਜਨਾਨੀ ਨੂੰ ਪੂਰੇ ਇੱਜ਼ਤ ਮਾਣ ਨਾਲ ਉਸੇ ਘਰ ਬਿਠਾ ਦਿੱਤਾ ਜਿੱਥੋਂ ਵਿਚਾਰੀ ਰੋਂਦੀ ਕਰਮਾਂ ਨੂੰ ਨਿਕਲੀ ਸੀ। ਬੇਇੱਜ਼ਤੀ ਸਮਝ ਆਪਣੇ ਘਰ 'ਚ ਸ਼ਰਮ ਦੀ ਮਾਰੀ ਕੈਦ ਹੋ ਗਈ ਸੀ। ਸਭ ਨੂੰ ਪਤਾ ਸੀ ਉਸ ਸਮੇਂ 'ਚ ਛੱਡੀ ਹੋਈ ਕੁੜੀ ਨੂੰ ਦੁਬਾਰਾ ਵਿਆਹੀ ਜਾਵੇ, ਉਸ ਦੀ ਜ਼ਿੰਦਗੀ ਨਰਕ ਬਣ ਜਾਂਦੀ ਸੀ। ਪੂਰਾ ਕਦਰ ਨਹੀਂ ਰਹਿੰਦਾ, ਪਰ ਵਾਹਿਗੁਰੂ ਦੀ ਦੀਆਂ ਲਿਖੀਆਂ ਕੋਈ ਨਹੀਂ ਮਿਟਾ ਸਕਦਾ। ਅੱਜ ਪਾਲ ਕੋਲ ਤਿੰਨ ਮੁੰਡੇ ਨੇ। ਇੱਕ ਮੁੰਡੇ ਦਾ ਵਿਆਹ ਹੋ ਗਿਆ, ਉਸ ਕੋਲ ਮੁੰਡਾ ਆਪਣੇ ਭਾਈਆਂ ਤੋਂ ਵੱਧ ਘਰ-ਬਾਰ ਬਣਾਈ ਬੈਠਾ। ਪਾਲ ਦੇ ਘਰ ਸਾਰੀਆਂ ਸਹੂਲਤਾਂ, ਆਪਣੇ ਦੋ ਕਮਰੇ ਸੀ ਬਣਾਏ। ਜਿਸ ਰਾਤ ਉਹ ਆਪਣੀ ਛੱਡੀ ਹੋਈ ਜਨਾਨੀ ਨੂੰ ਲੈ ਕੇ ਆਇਆ, ਉਸ ਰਾਤ ਉਸਨੇ ਸੁੱਖ ਦੀ ਚੰਗੀ ਰੋਟੀ, ਚੰਗੀ ਤਰ੍ਹਾਂ ਰੋਟੀ ਖਾਧੀ ਸੀ। ਇਸ ਨੂੰ ਕਹਿੰਦੇ ਨੇ ਧੁਰੋਂ ਲਿਖੇ ਸੰਜੋਗ। ਸੋ ਦੋਸਤੋ, ਇਹ ਕਹਾਣੀ ਸੀ ਧੁਰੋਂ ਲਿਖੇ ਸੰਜੋਗ, ਜਿਸ ਨੂੰ ਲਿਖਿਆ ਹੈ ਫਤਿਹ ਪਵਾਰ ਜੀ ਨੇ। ਸੋ ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗੀ, ਇਸ ਕਹਾਣੀ ਬਾਰੇ ਤੁਹਾਡੀ ਕੀ ਰਾਏ ਹੈ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਤੇ ਇਸ ਕਹਾਣੀ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਮੇਰੇ ਚੈਨਲ ਅਕੱਥ_ਜ਼ਿੰਦਗੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤਾਂ ਜੋ ਇਹੋ ਜਿਹੀਆਂ ਦਿਲ ਛੂਹ ਲੈਣ ਵਾਲੀਆਂ ਤੇ ਪਰਿਵਾਰਕ ਕਹਾਣੀਆਂ ਨੂੰ ਲੈ ਕੇ ਆਪਾਂ ਫਿਰ ਮਿਲਦੇ ਰਹੀਏ। ਸੋ ਧੰਨਵਾਦ ਜੀ।